ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਘਰਾਂ ਦਾ ਭਾਈ ਧਿਆਨ ਰੱਖੋ।
ਜਿਹੜੇ ਲੋਕ ਪਿੰਡਾਂ ਦੇ ਵਿੱਚ ਰਹਿੰਦੇ ਆ, ਮੇਰੇ ਵੀਰ ਭਰਾ, ਮੇਰੀਆਂ ਭੈਣਾਂ, ਉਹ ਆ ਵੀਡੀਓ ਧਿਆਨ ਨਾਲ ਸੁਣ ਲਓ ਤੇ ਜਿੱਦਾਂ ਇਹਦੇ ਵਿੱਚ ਕਿਹਾ ਉਦਾਂ ਕਰ ਲਓ।
ਸ਼ਹਿਰ 'ਚ ਰਹਿੰਦੇ ਆ ਚਾਹੇ ਖੇਤਾਂ 'ਚ ਰਹਿੰਦੇ ਆ,
ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ ਸਰਬੱਤ ਹੀ ਨਗਰ ਨਿਵਾਸੀਆਂ ਨੂੰ,
ਇਹਨਾਂ ਉੱਤੋਂ ਵੀ ਅਫਸਰਾਂ ਨੂੰ ਵੀ ਹੁਕਮ ਆ ਵੀ ਜਿਹੜੇ ਮੈਂ ਆਪਣਾ ਬੰਦਾ ਕੋਈ ਗਲੀ 'ਚ ਰਹਿੰਦੇ, ਆਪਾਂ ਪਿੰਡ ਦੇ ਵਿੱਚ ਰਹਿੰਦੇ, ਚਲੋ ਸਾਰਾ ਪਿੰਡ ਤਾਂ ਵੱਡਾ ਹੋ ਜਾਂਦਾ, ਗਲੀ ਦੇ ਵਿੱਚ ਜਿਹੜੀ 'ਚ ਰਹਿੰਦੇ ਆ ਸਾਰੇ ਬੰਦੇ ਨਾਲ ਉਹਦੇ ਗਲੀਆਂ ਦੇ ਵਿੱਚ ਗਰੁੱਪ ਬਣਾਓ।
ਇਹ ਬੇਨਤੀ ਭਾਈ ਹਨੂਮਾਨਗੜ੍ਹ ਟਾਊਨ ਥਾਣੇ ਵੱਲੋਂ ਕਰਵਾਈ ਜਾ ਰਹੀ ਹੈ
ਮੇਨ ਮੇਨ ਜਿਹੜੇ ਬੰਦੇ ਆ ਤੁਹਾਡੇ ਘਰਾਂ ਦਾ ਇੱਕ ਇੱਕ ਮੈਂਬਰ ਦਾ ਮਾਲਕ ਦਾ ਨੰਬਰ ਪਾ ਕੇ ਰੱਖੋ।
ਕਿ ਭਾਈ ਪਾਸੇ ਤੋਂ ਓਪਰੀਆਂ ਗੈਂਗਾਂ ਆਈਆਂ ਹਨ,
ਜੇ ਗਲੀ 'ਚ ਆਪਣੀ 'ਚ ਵੀਹ ਘਰ ਆ ਤੇ ਵੀਹਾਂ ਬੰਦਿਆਂ ਦਾ ਇੱਕ ਨਾ ਗਰੁੱਪ ਬਣਾ ਲਓ WhatsApp, ਠੀਕ ਆ ਜੀ।
ਓਪਰੇ ਬੰਦੇ ਆਏ ਹੋਏ ਹਨ, ਜੋ ਕਿ ਭਾਈ ਪਿੰਡਾਂ ਦੇ ਵਿੱਚ ਵੜ ਕੇ ਦਿਨੇ ਤਾਂ ਭੇਤ ਲੈਂਦੇ ਨੇ ਅਤੇ ਭਾਈ ਰਾਤ ਨੂੰ ਵਾਰਦਾਤ ਨੂੰ ਅੰਜਾਮ ਦਿੰਦੇ ਨੇ।
ਉਹਦੇ 'ਚ ਮੇਨ ਮੇਨ ਬੰਦੇ ਸਾਰਿਆਂ ਦਾ ਨਾਂ ਪਾ ਲਓ ਇੱਕ ਇੱਕ ਘਰ ਦਾ, ਠੀਕ ਹੈ ਜੀ। ਨੰਬਰ ਦੋ, ਜਿਹੜੇ ਬੰਦੇ ਖੇਤਾਂ 'ਚ ਆ ਉਹ ਖੇਤਾਂ ਵਾਲੇ ਆਪਦਾ ਵੀ ਨਾਂ ਪਾ ਲਓ, ਵੀ ਜਿਹੜੇ ਨੇੜੇ ਨੇੜੇ ਘਰ ਆ ਜਿੰਨੇ ਉਹਨਾਂ ਬੰਦਿਆਂ ਦੇ ਘਰਾਂ ਦੇ ਗਰੁੱਪਾਂ ਦੇ ਇੱਕ ਗਰੁੱਪ ਬਣਾ ਲਓ, ਉਹਨਾਂ ਦੇ ਵਿੱਚ ਨਾਲ।
ਸੋ ਐਸ ਕਰਕੇ ਆਪੋ ਆਪਣੇ ਬੱਚਿਆਂ ਦਾ, ਆਪੋ ਆਪਣੇ ਜ਼ਰੂਰਤ ਦੇ ਸਮਾਨ ਦਾ ਤੇ ਭਾਈ ਘਰਾਂ ਦਾ ਧਿਆਨ ਰੱਖਣ ਦੀ ਕਿਰਪਾਲਤਾ ਕਰਨੀ ਜੀ।
ਇਹ ਨਾ ਇੱਕ ਗੈਂਗ ਆ ਗਿਆ ਬਹੁਤ ਵੱਡਾ, ਜਿਵੇਂ ਆ ਬਾਈ ਜੀ ਦੇ ਵਿੱਚ ਤੁਹਾਨੂੰ ਦੱਸਿਆ, ਉਹ ਗੈਂਗ ਆ ਵਿੱਚ ਉਹ ਰਾਤ ਨੂੰ ਕਿਤੇ ਕਹਿ ਦਿੰਦੇ ਅਸੀਂ ਪੁਲਿਸ ਅਫਸਰ ਆ ਜੀ, ਚਾਹੇ ਕਹਿ ਦਿੰਦੇ ਆ ਵੀ ਅਸੀਂ ਕੋਈ ਡਾਕਟਰ ਆ, ਚਾਹੇ ਕੋਈ ਐ ਕੋਈ ਨਾ ਕੋਈ ਬਹਾਨਾ ਐਸਾ ਮਾਰਦੇ ਆ ਵੀ ਬੰਦੇ ਨੂੰ ਗੇਟ ਖੋਲ੍ਹਣਾ ਪੈ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਘਰਾਂ ਦਾ ਭਾਈ ਧਿਆਨ ਰੱਖੋ।
ਚਾਹੇ ਕਹਿੰਦੇ ਸਾਡੀ ਗੱਡੀ ਪੈਂਚਰ ਹੋ ਗਈ ਆ, ਮੁਸੀਬਤ ਦੇ ਫਸੇ ਆ ਬਾਈ ਜੀ, ਸਾਨੂੰ ਤੁਹਾਡੀ ਹੈਲਪ ਦੀ ਲੋੜ ਆ, ਸਾਡੇ ਨਾਲ ਲੇਡੀਜ਼ ਆ, ਲੇਡੀਜ਼ ਵੀ ਹੋ ਸਕਦੀਆਂ ਨਾਲ ਉਹਨਾਂ ਦੇ ਕੱਪੜਿਆਂ ਦੇ ਵਿੱਚ, ਤੇ ਉਹ ਉਸ ਕਰਕੇ ਦਰਵਾਜ਼ਾ ਖੁਲਾ ਲੈਂਦੇ ਆ ਤੇ ਬਾਅਦ ਦੇ ਵਿੱਚ ਨੁਕਸਾਨ ਕਰਦੇ ਆ ਤੇ ਲੁੱਟ ਖੋਹ ਕਰਕੇ ਸਾਰਾ ਲੈ ਜਾਂਦੇ ਆ।
ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ ਸਰਬੱਤ ਹੀ ਨਗਰ ਨਿਵਾਸੀਆਂ ਨੂੰ, ਇਹ ਬੇਨਤੀ ਭਾਈ ਹਨੂਮਾਨਗੜ੍ਹ ਟਾਊਨ ਥਾਣੇ ਵੱਲੋਂ ਕਰਵਾਈ ਜਾ ਰਹੀ ਹੈ
ਇਹ ਬਾਹਰ ਦੇ ਗੈਂਗ ਬਹੁਤ ਪ੍ਰਫੁੱਲਤ ਹੋ ਚੁੱਕੇ ਪੰਜਾਬ ਦੇ ਵਿੱਚ। ਤੇ ਜਿਹੜੇ ਮੇਰੇ ਭਰਾ ਨਾ ਜਿਹੜੇ ਆਪਦੇ ਗਲੀ ਦੇ, ਪਿੰਡ ਤਾਂ ਚਲੋ ਵੱਡਾ ਹੋ ਜਾਂਦਾ, ਗਲੀ ਦੇ ਵਿੱਚ ਤੇ ਇੱਕ ਮੇਨ ਗੁਰਦੁਆਰਾ ਸਾਹਿਬ ਜਿਹੜੇ ਪਾਠੀ ਆ ਉਹਨਾਂ ਦਾ ਨੰਬਰ।
ਕਿ ਭਾਈ ਪਾਸੇ ਤੋਂ ਓਪਰੀਆਂ ਗੈਂਗਾਂ ਆਈਆਂ ਹਨ, ਓਪਰੇ ਬੰਦੇ ਆਏ। ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਘਰਾਂ ਦਾ ਭਾਈ ਧਿਆਨ ਰੱਖੋ। ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ ਸਰਬੱਤ ਹੀ ਨਗਰ ਨਿਵਾਸੀਆਂ ਨੂੰ, ਇਹ ਬੇਨਤੀ ਭਾਈ ਹਨੂਮਾਨਗੜ੍ਹ ਟਾਊਨ ਥਾਣੇ ਵੱਲੋਂ ਕਰਵਾਈ ਜਾ ਰਹੀ ਹੈ ਕਿ ਭਾਈ ਪਾਸੇ ਤੋਂ ਓਪਰੀਆਂ ਗੈਂਗਾਂ ਆਈਆਂ ਹਨ, ਓਪਰੇ ਬੰਦੇ ਆਏ ਹੋਏ ਹਨ, ਜੋ ਕਿ ਭਾਈ ਪਿੰਡਾਂ ਦੇ ਵਿੱਚ ਵੜ ਕੇ ਦਿਨੇ ਤਾਂ ਭੇਤ ਲੈਂਦੇ ਨੇ ਅਤੇ ਭਾਈ ਰਾਤ ਨੂੰ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਸੋ ਐਸ ਕਰਕੇ ਆਪੋ ਆਪਣੇ ਬੱਚਿਆਂ ਦਾ, ਆਪੋ ਆਪਣੇ ਜ਼ਰੂਰਤ ਦੇ ਸਮਾਨ ਦਾ ਤੇ ਭਾਈ ਘਰਾਂ ਦਾ ਧਿਆਨ ਰੱਖਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।